ਨੀ ਮਸਕਾਨੀ, ਇਸ ਕੁੱਤੇ ਕਾਲੇ ਮੂੰਹ ਵਾਲੇ ਆਦਤ ਧੰਮੀ ਨਾਲ ਕਰ ਲਈ ਏ ਤੇ ਅੱਗੇ ਤੈਨੂੰ ਆਵਦੇ ਘਰੇ ਨਾ ਵੜਨ ਦੇਵੀਂ।
ਕੁੱਤੇ ਆਦਤ ਨਹੀਂ ਕੀਤੀ, ਜੋ ਵੀ ਕੀਤਾ ਨਾ ਤੇਰੀ ਸਲਾਹ ਨਾਲ ਉਹਨੇ ਕੀਤਾ ਏ।
ਨੀ ਭੈਣੀ, ਮੈਂ ਕਮੀਆਂ ਦੀ ਧੀ ਆਂ? ਚਾਰੇ ਚਾ ਕੇ ਮੈਂ ਆਵਦੇ ਮੂੰਹ ਤੇ ਮੁਕਾਲਾ ਮਲਣਾ ਹਾਂ? ਤੂੰ ਮੈਨੂੰ ਕੀ ਸਮਝੀ ਖਲੋਤੀ, ਮੈਂ ਕਮੀਆਂ ਦੀ ਧੀ ਆਂ?
ਤੂੰ ਜਿੰਨਾਂ ਦੀ ਵੀ ਧੀ ਏ, ਅੱਜ ਤੋਂ ਬਾਅਦ ਮੇਰੇ ਘਰ ਵੱਲੇ ਮੂੰਹ ਨਾ ਕਰੀਂ ਤੇ ਮੈਂ ਗਲ ਦੇ ਵਿੱਚ ਲਿੱਤਰਾਂ ਦਾ ਹਾਰ ਪਾ ਕੇ ਪੂਰੇ ਪਿੰਡ ਵਿੱਚ ਬਦਨਾਮ ਕਰਸਨੇ।
ਮੁੜ ਤੁਸੀਂ ਮੇਰੇ ਭਰਾ ਦੇ ਹਾਲੇ ਹੱਥ ਹੀ ਨਹੀਂ ਵੇਖੇ, ਕਿਸੇ ਭੁੱਲ ਚ ਵਦੇ ਨੇ। ਮੇਰਾ ਭਰਾ ਕਾਨੂੰਗੋ ਲੱਗਾ ਏ।
ਕਾਨੂੰਗੋ ਲੱਗਾ ਤੇ ਮੇਰੇ ਕਿਸ ਬਾਤ ਹੈ? ਮੇਰੀ ਕੋਈ ਜ਼ਮੀਨ ਹੈ ਜਿਹੜੀ ਮੈਂ ਇਹਦੇ ਨਾਂ ਕਰਵਾਣੀ ਹੈ?
ਪੁਲਿਸਾਂ ਵੀ ਉਹਦੇ ਨਾਲ ਲੱਗੀਆਂ ਵਾਂਦੀਆਂ ਹੁੰਦੀਆਂ ਨੇ, ਤੈਨੂੰ ਫਦਾ ਤਾਂ ਸਕਦਾ ਹੈ ਨਾ।
ਫਦਾ ਦੇਸੀ, ਮੈਂ ਕੋਈ ਉਹਦੀ ਭੈਣ ਕਢਾ ਛੱਡੀ ਜਿਹੜਾ ਮੈਨੂੰ ਫਦਾ ਦੇਸੀ?
ਤੇ ਕਢਾ ਦੇ, ਲੱਗ ਤੈਨੂੰ ਸੁਰ ਜਾਸੀ।
ਦਫਾ ਕਰ ਵੇ, ਤੂੰ ਕੈਂਦੇ ਨਾਲ ਮੱਥਾ ਲਾਈ ਖਲੋਤਾ ਏਂ? ਪਿੰਨ ਖਾਵਣੀ ਹੋਵੇ, ਉਹਨੂੰ ਕਿਸੇ ਦੀ ਕਦਰ ਦਾ ਪਤਾ ਹੈ?
ਪਿੰਨ ਖਾਵਣੀ ਹੋਵੇ, ਪਿੰਨ ਕੇ ਖਾਨੀ ਆ ਨਾ, ਤੁਹਾਡੇ ਤਰ੍ਹਾਂ ਚੋਰੀਆਂ ਤੇ ਨਹੀਂ ਕਰਦੀ।
ਮਸਕਾਨੀ, ਇਸ ਗੱਲ ਦਾ ਵਾਰ-ਵਾਰ ਮੈਨੂੰ ਤਾਅਨਾ ਨਾ ਮਾਰ। ਅੱਲਾ ਕਰੇ ਤੈਨੂੰ ਜ਼ਮੀਨ ਲੱਭੇ, ਮੁੜ ਤੂੰ।